ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਕੌਰ ਨਾਮ ਹੈ।
ਤੁਹਾਡੇ ਇੱਥੇ ਕਿੱਦਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਮਾੜੇ, ਵੇਖੋ ਤਾਂ ਸਾਹਮਣੇ ਹੀ ਹੈ। ਗਰੀਬੀ ਘਰ ਦੇ ਵਿੱਚ ਅੱਗੇ ਬੜੇ ਦਸ ਬਾਰਾਂ ਕਿੱਲੇ ਜ਼ਮੀਨ ਠੇਕੇ ਤੇ ਲਈ, ਹੁਣ ਸਾਰੇ ਬਰਬਾਦ ਹੋ ਗਈ।
ਬੱਚਿਆਂ ਦੇ ਕੀ ਹਾਲਾਤ ਨੇ?
ਬੱਚਿਆਂ ਦੇ ਹਾਲਾਤ ਬਹੁਤ ਮਾੜੇ, ਕਿਸੇ ਦੇ ਘਰ ਬੱਚੇ ਛੱਡੇ ਆ। ਇੱਥੇ ਆਈ ਤਾਂ ਫੇਰਾ ਮਾਰ ਕੇ ਚੱਲਦੀ ਤਾਂ ਸਾਡੇ ਤੇ ਘਰ ਵੀ ਕੱਚੇ ਆ, ਉਨੀ ਸਾਰ ਤੇ ਸਗੋਂ ਚਾਚੂ ਨੇ ਪੱਕੇ ਸਾਡਾ ਪਰਲੀ ਸਾਈਡ ਤੇ ਘਰ ਵੀ ਕੱਚਾ ਵਾ।
ਸਮਾਨ ਕੋਈ ਬਾਹਰ ਕੱਢਿਆ?
ਕੋਈ ਸਮਾਨ ਨਹੀਂ ਨਿਕਲਿਆ ਗਾ। ਅੱਜ ਸਗੋਂ ਰਾਤ ਫੋਨ ਕਰਦੇ ਰਹੇ ਸਗੋਂ ਇੱਥੇ ਮੁਲਾਜ਼ਮਾਂ ਨੂੰ ਵੀ ਕਹਿੰਦੇ ਪਾਣੀ ਨਹੀਂ ਆਉਣਾ ਵਾ। ਉਹ ਗਾੜੀ ਕਹਿੰਦੇ ਕੋਈ ਪਾਣੀ ਨਹੀਂ ਆਉਣਾ, ਬੇਫਿਕਰੇ ਹੋ ਕੇ ਸੌਂ ਜਾਓ, ਕਿਤੇ ਪਾਣੀ ਨਹੀਂ ਹੱਥ ਪਿਆ। ਸਮਾਨ ਤਾਂ ਵੀ ਜਾ ਕੇ ਘਰਾਂ ਦੇ ਵਿੱਚ ਆਈ ਸਗੋਂ ਸੱਦਣਾ ਮੀਡੀਆ ਜਦੋਂ ਘਰੇ ਗਏ ਨਾ, ਆਪਾਂ ਸਾਰਾ ਚੈੱਕ ਕਰਾਉਣਾ ਘਰੇ ਸਮਾਨ ਵੀ ਆਪਣਾ। ਕੋਈ ਸਮਾਨ ਨਹੀਂ ਘਰ ਦਾ ਨਿਕਲਿਆ ਸਾਡਾ ਬਾਹਰ, ਸਾਰਾ ਦਾ ਸਾਰਾ ਘਰੇ ਰਹਿ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਬਾਰਾਂ ਕਿੱਲੇ ਜ਼ਮੀਨ ਠੇਕੇ ਤੇ ਸੀ ਤੇ ਦੋ ਕਿੱਲੇ ਸਾਡੀ ਆਪਣੀ ਖੁਦ ਦੀ ਮਾਲਕੀ, ਬਾਕੀ ਠੇਕੇ ਤੇ ਲਾਉਂਦੇ, ਉਹ ਵੀ ਸਾਡਾ ਨੁਕਸਾਨ ਹੋ ਗਿਆ। ਠੇਕੇ ਵਾਲੇ ਠੇਕਾ ਲੈ ਗਏ ਸਾਰਾ, ਕੁਛ ਨਹੀਂ ਘਰ ਦਾ। ਮਾਂ ਹੀ ਤਾਂ ਆਪਣੇ ਡੰਗਰ ਕੱਢੇ ਤੇ ਬੱਚੇ ਕੱਢੇ, ਹੁਣ ਬਾਕੀ ਘਰ ਦਾ ਵੀ ਸਾਰਾ ਨੁਕਸਾਨ ਹੋ ਗਿਆ ਸਾਡਾ।
ਪੂਰੀ ਤਰ੍ਹਾਂ ਘਰ ਤਹਿਸ ਨਹਿਸ ਹੋ ਗਿਆ?
ਦਸ ਨਸ ਹੋ ਗਿਆ, ਕੋਈ ਕੁਛ ਨਹੀਂ ਰਹਿ ਗਿਆ। ਇਹਨਾਂ ਦੇ ਘਰੇ ਕੱਲ ਗਏ ਸੀ, ਕਹਿੰਦੇ ਗਾਰ ਬਣੀ, ਸਾਰੇ ਬੈੱਡ ਵਗੈਰਾ ਜੋ ਸਾਰੇ ਖਰਾਬ ਹੋ ਗਏ।
ਹੁਣ ਜਿਸ ਜਿਸ ਤਰੀਕੇ ਨਾਲ ਸਮਾਜ ਸੇਵੀ ਆ ਰਹੇ ਆ, ਰਾਹਤ ਸਮੱਗਰੀ ਪਹੁੰਚਾਈ ਆ ਕੋਈ?
ਕੋਈ ਸਮੱਗਰੀ ਨਹੀਂ ਪਹੁੰਚਾ ਰਿਹਾ। ਇੱਥੇ ਕੋਈ ਆਣ ਕੇ ਕਹਿੰਦੇ ਵੀ ਆ, ਕਹਿੰਦੇ ਤੁਸੀਂ ਘਰੋਂ ਬੁਲਾਓ ਘਰੋਂ, ਇੱਥੇ ਵੀ ਦੋ ਦੋ ਮੁੰਡੇ ਨੇ ਸਾਡੇ ਘਰਾਂ ਵਿੱਚ, ਹੁਣ ਪਾਣੀ ਥੋੜਾ ਘੱਟ ਹੋਇਆ, ਕਿੱਦਾਂ ਘਰੋਂ ਨਿਕਲ ਕੇ ਆਉਣ ਉਹ?
ਕੋਠੇ ਤੇ ਰਹਿਣ ਦੇ।
ਰਾਤ ਕਿੱਦਾਂ ਗੁਜ਼ਰਦੀ ਹੈ?
ਰਾਤ ਕਿਸੇ ਦੇ ਘਰ ਜਾ ਕੇ ਰਹੀਦਾ ਵਾ।
ਦਿਨੇ ਏਦਾਂ ਆ ਜਾਈਦਾ, ਫਿਰ ਤੁਰ ਕੇ ਚਲ ਜਾਈਦਾ ਵਾ। ਰਾਤ ਨੂੰ ਕਿਸੇ ਘਰ ਸੌਂ ਜਾਈਦਾ, ਦਿਨੇ ਫਿਰ ਇੱਥੇ ਆਈਦਾ ਵਾ। ਕਿਸੇ ਟਾਈਮ ਤੇ ਰੋਟੀ ਤੋਂ ਹੀ ਜਿਹੜੇ ਉੱਥੇ ਬੈਠੇ ਉਹ ਵੀ ਆਤਰ ਹੋਏ, ਰੋਟੀ ਪਕਾ ਕੇ ਕਿਸੇ ਦੇ ਘਰੋਂ ਬੱਚੇ ਇੱਥੇ ਲੈਣ ਆਉਂਦੇ ਨੇ, ਪਾਣੀ ਥਾਈ ਲੰਘ ਕੇ ਆਉਂਦੇ ਨੇ। ਇਹ ਵੇਖੋ, ਸਰਕਾਰ ਰੋਟੀ ਦੇ ਵਿੱਚ ਘਰ ਪਹੁੰਚਣੀ ਚਾਹੀਦੀ ਆ। ਜੇ ਕਿਸੇ ਕੋਲ ਕੋਈ ਚੀਜ਼ ਸੇਵਾ ਮਿਲਦੀ ਤਾਂ ਆ ਜਾਂਦੇ ਨੇ, ਇਕੱਠਾ ਕਰਨ ਨੂੰ ਬੈਠੇ ਆ।
ਜਦੋਂ ਪਤਾ ਪਾਣੀ ਥੋੜਾ ਚੜਦਾ ਬੰਦਾ ਥੋੜੀ ਬਹੁਤੀ ਸੂਤ ਨਾਲ ਤੇ ਕਿਸੇ ਨੂੰ ਕਰ ਸਕਦਾ ਨਾ।
ਪਰ ਮੈਂ ਤਾਂ ਵੀਰ ਜੀ ਬਹੁਤ ਜ਼ਿਆਦਾ ਹੀ ਡੁੱਬ ਚੁੱਕੀ ਵੀ ਕੋਈ ਮੇਰਾ ਇੰਨਾ ਕੁ ਨੁਕਸਾਨ ਵੀ ਇੰਨੀ ਜਿੰਨੀ ਚੀਜ਼ ਵੀ ਨਹੀਂ ਆ ਬਚੀ। ਛੋਟੇ ਛੋਟੇ ਮੇਰੇ ਬੱਚੇ, ਹਸਬੈਂਡ ਮੇਰਾ ਬਿਮਾਰ ਰਹਿੰਦਾ ਪਿਆ ਵਾ। ਮੈਨੂੰ ਤਾਂ ਕੋਈ ਆਸ ਵੀ ਨਹੀਂ ਆ ਹੈਗੀ ਕਿਸੇ ਚੀਜ਼ ਦੀ ਵੀ, ਚਾਹੇ ਮੇਰੇ ਪੁੱਤ ਯਾਰ ਕੀ ਠੇਕੇ ਪਈ ਚੁੱਕੀ, ਦਸਵੀਂ ਚ ਪੜ੍ਹਨ ਡਿਆ, ਪਰ ਮੇਰੇ ਪੁੱਤ ਦੀ ਸਾਰੀ ਉਮੀਦ ਟੁੱਟ ਗਈ ਅੱਜ। ਮੈਨੂੰ ਤਾਂ ਕੋਈ ਸਹੂਲਤ ਵੀ ਨਹੀਂ ਹੈਗੀ, ਮੈਂ ਕਿਸੇ ਨੂੰ ਕੋਈ ਕਹਿ ਵੀ ਨਹੀਂ ਸਕਦੀ ਵੀ ਮੈਨੂੰ ਕੋਈ ਚਾਹੀਦਾ ਚਾਹੇ ਕਿੱਦਾਂ ਵੀ ਆ। ਪਰ ਮੇਰੇ ਪੁੱਤਾਂ ਦਾ ਅੱਜ, ਮੇਰੇ ਪੁੱਤ ਦਾ ਅੱਜ ਇਸ ਟਾਈਮ ਤੇ ਬਿਮਾਰ ਹੋ ਗਿਆ, ਟੈਨਸ਼ਨ ਲੈ ਲੈ ਕੇ ਵੀ ਮੰਮੀ ਅਸੀਂ ਕੀ ਕਰਾਂਗੇ ਕੀ ਸਾਡੇ ਝੋਨਾ ਤੱਕ ਨੰਗਾ ਨਹੀਂ ਹਲੇ ਤੱਕ ਹੋਇਆ ਵੀ ਜੇ ਵੀ ਜਿਹੜਾ ਵੀ ਝੋਨਾ ਨੰਗਾ ਵੀ ਨਹੀਂ ਹੋਇਆ, ਡੁੱਬਿਆ ਪਿਆ ਵਾ, ਪਤਾ ਨਹੀਂ ਹੈਗਾ ਵੀ ਹੈਗਾ ਹੁਣ ਉਸ ਟਾਈਮ ਤੇ।
ਸਾਨੂੰ ਨਾ ਕੁਝ ਦੇਣਾ ਹੀ ਮੰਗਦੇ ਨਹੀਂ ਕੁਛ ਵੀ। ਵੇਖੋ ਅਸੀਂ ਜਾਈਏ ਕਿਤੇ, ਥੋੜਾ ਬਹੁਤਾ ਦੱਸ ਹੀ ਦੇਣਾ ਪ੍ਰਸ਼ਾਸਨ, ਥੋੜੀ ਬਹੁਤੀ ਦੱਸ ਕੇ ਜਾਵੇ ਤੇ ਕਿਸੇ ਨੂੰ ਕੁਛ।
ਬਸ ਸਾਨੂੰ ਥੋੜੀ ਬਹੁਤੀ ਸਾਨੂੰ ਕੋਈ ਹੈਲਪ ਹੋਣੀ ਚਾਹੀਦੀ ਆ ਸਾਡੀ।
ਤਾਂ ਆਪਣਾ ਫੋਨ ਨੰਬਰ ਬੋਲ ਦਿਓ।
ਬਿਆਸੀ ਅੱਠ ਸੌ ਬਿਆਸੀ ਅੱਠ ਸੌ ਚਾਲੀ ਬਾਨਵੇਂ ਛੇ ਚਾਲੀ।
ਬੋਲ ਦਿਓ।